ਮੇਰਾ ਇਹ ਮੰਨਣਾ ਹੈ ਵੀ ਇਹ ਇਕੱਲਾ ਇੱਕ ਜੀਰਾ ਫੈਕਟਰੀ ਬੰਦ ਕਰਾਉਣ ਤੱਕ ਇਹ ਲੜਾਈ ਨੂੰ ਨਹੀਂ ਵੇਖਣਾ ਚਾਹੀਦਾ। ਇਹਨਾਂ ਦੀ ਜਿਹੜੀ ਸਭ ਤੋਂ ਵੱਡੀ ਪ੍ਰਾਪਤੀ ਆ, ਉਹ ਇਹ ਆ ਕਿ ਜਿਹੜਾ ਜ਼ਮੀਨੀ ਪਾਣੀ ਦਾ ਪ੍ਰਦੂਸ਼ਣ, ਜਿਹਦੇ ਪਾਸੇ ਬਹੁਤ ਘੱਟ ਧਿਆਨ ਸੀ, ਜਿਹੜਾ ਕਿਤੇ ਵੀ ਫੋਕਸ 'ਚ ਨਹੀਂ ਆ ਰਿਹਾ ਸੀ, ਹਵਾ ਦਾ ਪ੍ਰਦੂਸ਼ਣ ਨਜ਼ਰ ਆ ਜਾਂਦਾ ਸੀਗਾ ਜਾਂ ਕਿਤੇ ਜਿੱਥੇ ਸੇਮ ਨਾਲਿਆਂ 'ਚ ਮਾੜਾ ਪਾਣੀ ਆਉਂਦਾ ਉੱਥੇ ਗੱਲ ਹੁੰਦੀ ਸੀ, ਪਰ ਜ਼ਮੀਨੀ ਪਾਣੀ ਦੇ ਪ੍ਰਦੂਸ਼ਣ ਦੇ ਵਿੱਚ, ਗਰਾਊਂਡ ਵਾਟਰ ਦੇ ਵਿੱਚ ਜਿੱਥੇ ਰਿਵਰਸ ਬੋਰਿੰਗ ਵੱਲ ਜਿਹੜਾ ਉਹ ਸਾਰਾ ਬਿਰਤਾਂਤ, ਉਹ ਨੈਰੇਟਿਵ ਜਿਹੜਾ ਮੋਰਚਾ ਲੈ ਕੇ ਆਇਆ, ਉਹ ਇਸ ਮੋਰਚੇ ਦੀ ਦੇਣ ਆ। ਕਿਉਂਕਿ ਚੱਲ ਕੀ ਰਿਹਾ ਸੀ, ਆਪਣੇ ਕੋਈ ਵੀ ਜਿਹੜੀ ਇੰਡਸਟਰੀ ਲੱਗਦੀ ਆ ਉੱਥੇ ਉਹਨਾਂ ਨੇ ਇੱਕ ਮਾਪਦੰਡ ਰੱਖ ਲਿਆ ਸੀ ਵੀ ਜੇ ਪਾਣੀ ਦਾ ਰੰਗ ਚਿੱਟਾ ਤਾਂ ਉਹਨੂੰ ਪ੍ਰਦੂਸ਼ਣ ਗਿਣਿਆ ਹੀ ਨਹੀਂ ਜਾਂਦਾ ਸੀ, ਪ੍ਰਦੂਸ਼ਿਤ ਗਿਣਿਆ ਹੀ ਨਹੀਂ ਜਾਂਦਾ ਸੀ, ਤੇ ਉਹ ਖੁੱਲ੍ਹੇ ਲੈਵਲ ਤੇ ਰਿਵਰਸ ਬੋਰਿੰਗ ਜਾ ਰਿਹਾ ਸੀਗਾ। ਦੂਜੀ ਵੀ ਇੰਡਸਟਰੀ ਦਾ ਇਹੋ ਕੰਮ ਹੁੰਦਾ ਸੀ ਜਿਹੜਾ ਇੱਥੇ ਹੋਇਆ ਸਾਡੇ ਨਾਲ, ਕਿ ਜਿੰਨਾ ਕੁ ਪਾਣੀ ਧਰਤੀ ਹੇਠ ਬੋਰਾਂ ਨਾਲ ਜਾ ਸਕਦਾ ਭੇਜ ਦਿਓ, ਤੇ ਉੱਤੋਂ ਜਦੋਂ ਪ੍ਰਦੂਸ਼ਣ ਬੋਰਡ ਕੋਲੇ ਕੋਈ ਜਾ ਕੇ ਰੌਲਾ ਪਾਉਂਦਾ ਸੀ, ਕਿਸੇ ਜ਼ਿਮੀਂਦਾਰ ਦੀ ਮੋਟਰ 'ਚੋਂ ਜੇ ਕਾਲਾ ਪਾਣੀ ਨਿਕਲ ਆਉਂਦਾ ਸੀ ਤੇ ਸੁਣਦਾ ਕੋਈ ਨਹੀਂ ਸੀ। ਮੈਨੂੰ ਲੱਗਦਾ ਇਹ ਮੋਰਚੇ ਦੀ ਬਹੁਤ ਵੱਡੀ ਪ੍ਰਾਪਤੀ ਹੈ ਤੇ ਉਹਦੇ ਵਿੱਚ ਭਗਤ ਦੁਨੀ ਚੰਦ ਹੋਣਾਂ ਦਾ ਜਿੱਥੋਂ ਅਰਦਾਸ ਕਰਕੇ ਤੁਰਿਆ, ਉਹਨਾਂ ਦਾ ਬਹੁਤ ਵੱਡਾ ਜਿਹੜਾ ਇਹ 'ਤੇ ਕਿਰਪਾ ਦਾ ਹੱਥ ਰਿਹਾ, ਉਹ ਪ੍ਰਾਪਤੀ ਦੇ ਵਿੱਚ ਉਹਨਾਂ ਦਾ ਯੋਗਦਾਨ। ਤੇ ਹੁਣ ਜਿਹੜੀ ਗੱਲ ਆ ਅੱਗੇ ਦੀ ਆ, ਕਿਉਂਕਿ ਜਿਹੜੀ ਨਵੀਂ ਪਾਲਿਸੀ ਗੌਰਮੈਂਟ ਦੀ ਆ ਰਹੀ ਆ, ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ, ਉਹ ਪੈਟਰੋਲ ਦੇ ਵਿੱਚ ਜਿਹੜੀ Ethanol ਦੀ ਵਾਰ-ਵਾਰ ਗੱਲ ਹੁੰਦੀ ਆ, ਪੈਟਰੋਲ ਦੇ ਵਿੱਚ Ethanol ਮਿਕਸ ਕੀਤਾ ਜਾਂਦਾ। ਹੁਣ ਤੱਕ ਉਹ ਪੈਟਰੋਲ ਦੇ ਵਿੱਚ ਦਸ ਪਰਸੈਂਟ Ethanol ਮਿਕਸ ਹੁੰਦਾ ਸੀ, ਜਿਹਨੂੰ ਈ ਟੈਨ ਕਹਿੰਦੇ ਆ। ਪਰ ਗੌਰਮੈਂਟ ਨੇ ਨਵੀਂ ਪਾਲਿਸੀ ਲਿਆਂਦੀ ਆ, ਉਹਨੇ ਦੋ ਹਜ਼ਾਰ ਪੱਚੀ ਤੋਂ ਈ ਟਵੰਟੀ Ethanol ਮਤਲਬ ਪੈਟਰੋਲ, ਮਤਲਬ ਜਿਹਦੇ 'ਚ ਵੀਹ ਪਰਸੈਂਟ Ethanol ਮਿਕਸ ਹੋਣਾ, ਉਹ ਲਾਗੂ ਕਰਤੀ ਆ। ਤਾਂ ਉਹਦੇ ਲਾਗੂ ਹੋਣੇ, ਜਿਹੜੀ ਵੀ ਨਵੀਂ ਇੰਡਸਟਰੀ ਲੱਗਣੀ ਆ ਉਹਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਜਿਹੜੀ Ethanol ਇੰਡਸਟਰੀ ਨਵੀਂ ਆਉਣੀ ਆ। ਤੇ ਮੈਂ ਇੱਥੇ ਇੱਕ ਤੁਹਾਨੂੰ ਗੱਲ ਦੱਸ ਦਿਆਂ, ਕਿਉਂਕਿ ਆਪਣੇ ਆਮ ਜ਼ਿਕਰ ਇਹ ਹੁੰਦਾ ਇਸ ਮੋਰਚੇ ਤੇ ਕਿ ਸ਼ਰਾਬ ਵਾਲੀ ਫੈਕਟਰੀ ਤਾਂ ਬੰਦ ਕਰਤੀ ਆ, Ethanol ਵਾਲੀ ਚਲਾਉਣ ਲੱਗੇ ਆ। ਤਾਂ ਭਰਾਵੋ, ਜਿਹੜੀ ਸ਼ਰਾਬ ਹੁੰਦੀ ਆ ਉਹ Ethanol ਹੀ ਹੁੰਦੀ ਆ। ਉਹ ਪਹਿਲਾਂ ਜਿਹੜੀ ਆਪਣੇ ਫੈਕਟਰੀ ਚੱਲ ਰਹੀ ਸੀ ਉਹ ਵੀ Ethanol ਦੀ ਫੈਕਟਰੀ ਚੱਲ ਰਹੀ ਸੀ, ਹੁਣ ਉਹਨੂੰ ਵੱਡੇ ਪੱਧਰ ਤੇ ਚਲਾ ਰਹੇ ਆ ਤੇ ਇਹ ਸਾਰੇ ਪੰਜਾਬ 'ਚ ਚੱਲਣੀ ਆ। ਸੋ ਮੇਰੀ ਇਹੋ ਗੁਜ਼ਾਰਿਸ਼ ਆ ਸਾਰੇ ਜਥੇਬੰਦੀਆਂ ਨੂੰ ਕਿ ਆਪਾਂ ਸਰਕਾਰ ਤੇ ਵੀ ਦਬਾਅ ਪਾਈਏ ਜਿੱਥੇ ਆਪਾਂ ਲੜਾਈ ਲੜ ਰਹੇ ਹਾਂ, ਕਿ ਉਹ ਇੱਕ ਵਾਈਟ ਪੇਪਰ ਲੈ ਕੇ ਆਵੇ, ਉਹ ਇੱਕ ਪਾਲਿਸੀ ਲੈ ਕੇ ਆਵੇ, ਇੰਡਸਟਰੀਅਲ ਪਾਲਿਸੀ, ਜਿਹਦੇ ਤਹਿਤ ਪ੍ਰਦੂਸ਼ਣ ਵਾਲੀਆਂ ਜਿਹੜੀਆਂ ਫੈਕਟਰੀਆਂ ਹੈਗੀਆਂ ਉਹਨਾਂ ਦੀ ਨਿਸ਼ਾਨਦੇਹੀ ਹੋਵੇ ਵੀ ਕਿਹੜੀ ਲੱਗਣੀ ਹੈ, ਕਿਹੜੀ ਨਹੀਂ ਲੱਗਣੀ।
ਕਿਉਂਕਿ ਇਹ ਜਿਹੜੀ Ethanol ਵਾਲਾ ਕੰਮ ਹੋ ਰਿਹਾ, ਇਹਦੇ ਵਿੱਚ ਇੱਕ ਬਹਾਨਾ ਬਹੁਤ ਵੱਡਾ ਕਿ ਜਿਹੜਾ ਗਲੋਬਲ ਵਾਰਮਿੰਗ ਆ, ਜਿਹੜੀ ਅੱਜ ਤਪਸ਼ ਵਧੀ ਵੀ ਆ, ਇਹਨੂੰ ਰੋਕਣ 'ਚ ਸਹਾਈ ਹੁੰਦਾ Ethanol. ਤਾਂ ਉਹ ਉਸ ਬਹਾਨੇ ਹੇਠ ਇਹ ਇੰਡਸਟਰੀ ਲੱਗ ਰਹੀ ਆ। ਦੂਜੀ ਬਾਇਓਗੈਸ ਵਾਲੀਆਂ ਦਾ ਜ਼ਿਕਰ ਹੋ ਹਟਿਆ, ਜਿਹੜੀ ਪਰਾਲੀ ਤੋਂ ਬਣ ਰਹੀ ਆ, ਉਹ ਲੱਗ ਰਹੀ ਆ। ਸੋ ਇਸ ਤਰਫ ਆਪਾਂ ਨੂੰ ਪਹਿਲਾਂ ਹੀ ਧਿਆਨ ਦੇਣ ਦੀ ਲੋੜ ਆ ਤੇ ਸਰਕਾਰ ਤੇ ਆਪਾਂ ਦਬਾਅ ਪਾ ਕੇ ਵਾਈਟ ਪੇਪਰ ਮੰਗੀਏ, ਤਾਂ ਕਿ ਬਾਅਦ ਦੇ ਵਿੱਚ ਜਿਹੜਾ ਆਪਾਂ ਨੂੰ ਇਹ ਸੰਘਰਸ਼ਾਂ ਵਿੱਚ ਪੈਣਾ ਪੈਂਦਾ, ਉਹ ਪਹਿਲਾਂ ਹੀ ਰੁਕ ਸਕੇ।